ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਲੱਗੇ ਹੋਏ ਆ ਫਿਟਿੰਗ ਕਰਨਾ ਨਾ ਦਸ਼ਮੇਸ਼ ਦੀ। ਬਸ ਅੱਜ ਸ਼ਾਇਦ ਥ੍ਰੈਸ਼ਰ ਪਾ ਕੇ ਲੀਵਰ ਹਨਾ ਵੀ ਲਾ ਕੇ ਜਿਹੜੀ ਟਰਾਈ ਆ ਅੱਜ ਲੈ ਲਈਏ ਹਨਾ। ਉਹਦੇ ਬਾਅਦ ਫਿਰ ਇਹ ਮਸ਼ੀਨ ਨਿਬ- ਕੰਮ ਨਿਬੜਨੇ ਤੋਂ ਬਾਅਦ ਨਾ ਫਿਰ ਇੱਕ ਗੇੜਾ ਜਾ ਕੇ ਮਾਰ ਕੇ ਆਈਏ, ਪਹਿਲਾਂ ਦੇਖ ਕੇ ਆਈਏ ਹਨਾ ਵੀ ਕਿੱਥੇ ਕੀ ਹਿਸਾਬ ਕਿਤਾਬ ਆ, ਕਿੱਥੇ ਕੀ ਹਿਸਾਬ ਕਿਤਾਬ ਆ। ਬਾਕੀ ਦੱਸਿਓ ਬਾਈ ਕਮੈਂਟ ਕਰਕੇ ਕਿਹੜਾ ਕਿਹੜਾ ਮੇਰਾ ਭਰਾ ਹਨਾ ਕੰਬਾਈਨਾਂ ਵਾਲਾ ਕੰਬਾਈਨਾਂ ਲੈ ਕੇ ਐਮਪੀ ਦੇ ਵਿੱਚ ਆਇਆ, ਕਿਹੜੀ ਜਗ੍ਹਾ ਤੇ ਆ ਹਨਾ, ਕਿੱਥੇ ਚਲਾਈ ਆ। ਬਾਕੀ ਐ ਵੀ ਫੋਨ ਬਾਈ ਆਈ ਜਾਂਦੇ ਆ ਵੀ ਬਾਈ ਨਿੰਦਰ ਤੂੰ ਖੜਾ ਹਜੇ ਮਸ਼ੀਨਾਂ ਚੱਲ ਗਈਆਂ ਹਨਾ। ਬਾਈ ਵੀਡੀਓ ਦੇਖ ਕੇ ਨਾ ਮੇਰਾ ਵੀਰ ਇਹ ਨਾ ਕਿਹਾ ਕਰੋ ਵੀ ਫਲਾਣੇ ਨੇ ਚਲਾਤੀ, ਕਿਉਂ ਹਜੇ ਮਸ਼ੀਨਾਂ ਕਈ ਬੰਦਿਆਂ ਨੇ ਤਾਂ ਖੋਲੀਆਂ ਵੀ ਨਹੀਂ ਹੈਗੀਆਂ ਨਾ, ਰਿਪੇਅਰ ਕਰਦੇ ਆ। ਰੀਲਾਂ ਬਾਈ ਆਪਣਾ ਮੋਬਾਈਲ ਭਰਿਆ ਪਿਆ ਹੈ ਹਨਾ। ਕਣਕ ਦੀ ਵਾਢੀ ਆਪਾਂ ਮੰਨ ਲਓ ਵੀ ਕਰੀ ਆ ਪਿਛਲੇ ਸਾਲ ਦੀ ਵੀ ਮੋਬਾਈਲ ਦੇ ਵਿੱਚ ਰੀਲਾਂ ਪਈਆਂ, ਵੀਡੀਓ ਪਈਆਂ ਹਨਾ। ਵੀ ਆਪਾਂ ਪੁਰਾਣਾ ਕੁਛ ਨਹੀਂ ਦਿਖਾਉਣਾ ਹੈਗਾ, ਆਪਾਂ ਜੋ ਦਿਖਾਉਣਾ ਨਾ ਲੇਟੈਸਟ ਦਿਖਾਵਾਂਗੇ। ਪੁਰਾਣੇ ਨੂੰ ਕੀ ਹੈ ਵੀਰੇ, ਮੈਂ ਇੱਥੇ ਦੋ ਚਾਰ ਵੀਡੀਓ ਪਾ ਦਿੰਦਾ ਨਾ, ਪਰ ਕਹਿ ਦਿੰਦਾ ਵੀ ਯਾਰ ਚੱਲ ਗਿਆ ਕੰਮ ਹਨਾ, ਵਧੀਆ ਚੱਲਦਾ। ਅਗਰ ਦੇਖ ਵੀਡੀਓ ਦੇਖ ਕੇ ਅਗਲਾ ਕਹਿ ਦਿੰਦਾ ਯਾਰ ਵੀ ਕੰਮ ਬਾਈ ਨੇ ਚਲਾਤਾ ਹਨਾ। ਪਰ ਆਪਾਂ ਬਾਈ ਉਹ ਝੂਠ ਹਨਾ, ਆਪਣੇ ਪੇਜ ਆ ਜਿੰਨੇ ਵੀ ਬਣੇ ਹੋਏ, ਚਾਹੇ ਚੈਨਲ ਆ, YouTube channel ਆ, Facebook page ਆ, ਵੀ ਆਪਾਂ ਝੂਠ ਕੁਛ ਨਹੀਂ ਦਿਖਾਉਣਾ ਹਨਾ। ਵੀ ਜੋ ਜੋ ਵੀ ਦਿਖਾਉਣਾ ਹੈ ਆਪਣੇ ਪੇਜ ਤੇ ਆਪਾਂ ਸੱਚ ਦਿਖਾਉਣਾ। ਔਰ ਕੋਈ ਇਹ ਨਹੀਂ ਹੈ ਨਾ ਵੀ ਵੀਡੀਓ ਕੋਈ ਗਲਤ ਨਹੀਂ ਪਾਉਣੀ ਹੈਗੀ, ਵਧੀਆ ਵੀਡੀਓ ਪਾਉਣੀ ਹੈ ਔਰ ਕੰਮ ਦੀਆਂ ਹੀ ਪਾਉਣੀ ਹੈ। ਕੋਈ ਇਹ ਨਹੀਂ ਹੈਗਾ ਨਾ ਵੀ ਕਿਤੇ ਜਾਂ ਘੁੰਮਣ ਫਿਰਨ ਚੱਲ ਗਏ ਉਹਦੀਆਂ ਵੀਡੀਓ ਨਾ, ਆਪਾਂ ਬਈ ਆਪਣੇ ਕੰਮ ਨਾਲ ਰਿਲੇਟਡ ਵੀਡੀਓ ਹਨਾ ਜਿਹੜੀ ਵੀ ਹੁੰਦੀ ਹੈ, ਸਾਡੇ ਕੰਮ ਨਾਲ ਰਿਲੇਟਡ ਵੀਡੀਓ ਹੋਊਗੀ। ਕੋਈ ਵੀ ਇਹ ਵੀਡੀਓ ਨਹੀਂ ਹੋਊਗੀ ਵੀ ਆਪਾਂ ਕਿਤੇ ਨਾ ਕਿਸੇ ਨੂੰ ਭੰਡੀਏ ਜਾਂ ਭੰਡਾਈਏ ਆਪ ਨੂੰ। ਸਾਰੀਆਂ ਹੁਣ ਪ- ਪਾਉਣੇ ਨੂੰ ਕਿ ਮੈਂ ਇੰਸਟਾਗ੍ਰਾਮ ਤੇ ਨਾ ਦੋ ਚਾਰ ਰੀਲਾਂ ਮੈਂ ਪਾ ਦਿੰਦਾ ਵੀ ਕੰਮ ਚੱਲ ਗਿਆ। ਪਹਿਲਾਂ ਵੀ ਆਪਾਂ ਕਰਤਾਰੇ ਚਲਾਉਂਦੇ ਇਹਦੇ ਦਸ਼ਮੇਸ਼, ਚਲੋ ਕਣਕ ਹੀ ਚੱਲੀ ਨਹੀਂ, ਕਰਤਾਰ ਦੀਆਂ ਮੈਂ ਨਾ ਘੱਟੋ ਘੱਟ ਪੰਜਾਹ ਰੀਲਾਂ ਪਈਆਂ ਹੋਣੀਆਂ ਆਪਣੇ ਕੋਲ। ਬਾਕੀ ਬੱਬੂ ਭੁੱਲਰ ਆ ਬਾਈ ਆਪਣਾ ਹਨਾ, ਉਹ ਪਹੁੰਚਿਆ, ਉਹਨੇ ਕੱਲ ਕੱਟ ਲਾਇਆ। ਉਹਨੂੰ ਹਜੇ ਉਹਦੇ ਨਾਲ ਫੋਨ ਤੇ ਗੱਲ ਅੱਜ ਕਰੂੰਗਾ, ਪੁੱਛਾਂਗੇ ਵੀ ਕਿਹੜੇ ਏਰੀਏ ਦੇ ਵਿੱਚ ਹੈ ਨਾ ਬੱਬੂ ਬਾਈ ਚੱਲਿਆ ਆਪਣਾ। ਉਹਨੇ ਕੱਟ ਲਾਇਆ ਕੱਲ, ਉਹਦੀ ਰੀਲ ਆ ਜਿਹੜੀ ਉਹ ਉਹ ਰੀਅਲ ਰੀਲ ਆ ਹਨਾ। ਬਾਕੀ ਹੋਰ ਤਾਂ ਬਹੁਤ ਆਉਣੀਆਂ, ਮੈਂ ਕਹਿੰਦਾ ਪਿਛਲੇ ਸਾਲਾਂ ਦੀਆਂ ਤੇ ਪਿਛਲੇ ਜਿਹੜੇ ਦੁਬਾਰਾ ਦੁਬਾਰਾ ਵੀ ਦੇਖੀਆਂ ਹੋਈਆਂ, ਉਹ ਰੀਲਾਂ ਹੀ ਆਈ ਜਾਂਦੀਆਂ ਸਾਹਮਣੇ। ਚਲੋ ਬਾਕੀ ਰਾਂਝਾ ਰਾਜੀ ਜੀ ਦਾ ਕਰਨਾ ਬਣਾਉਣਾ ਉਹਨਾਂ ਦਾ ਬਾਈ, ਆਪਾਂ ਵੀ ਚਿੱਤ ਪਰਚਾਵਾ ਵਧੀਆ ਹਨਾ, ਵਾਹਿਗੁਰੂ ਦੀ ਕਿਰਪਾ ਵੀ ਇੱਥੇ ਤੱਕ ਆ ਗਏ, ਪਹੁੰਚ ਗਏ। ਹੁਣ ਰਿਪੇਅਰ ਇਹਦੀ ਐ ਵੀ ਤਸੱਲੀ ਹੋ ਜਾਊਗੀ ਹਨਾ ਬਾਈ। ਸੀਜ਼ਨ ਦੇ ਵਿੱਚ ਚੀਜ਼ ਖੜੀ ਮੈਨੂੰ ਤਾਂ ਨਹੀਂ ਲੱਗਦੀ ਚੰਗੀ ਹਨਾ। ਵੀ ਮੇਰਾ ਤਾਂ ਹਿਸਾਬ ਇਹ ਆ ਵੀ ਚੀਜ਼ ਚਾਹੇ ਦੋ ਦਿਨ ਲੇਟ ਚੱਲ ਜਾਵੇ ਪਰ ਚੱਲੇ, ਇਹੋ ਜੀ ਸੀਜ਼ਨ ਦੇ ਵਿੱਚ ਦਿੱਕਤ ਨਾ ਆਵੇ ਹਨਾ। ਜਿਵੇਂ ਇਹ ਮਸ਼ੀਨ ਹੁਣ ਆਪਣੀ ਮੱਕੀ ਮੁੱਕੀ ਤੇ ਚੱਲੀ ਹੋਈ ਤੀ, ਉਹਦੇ ਕਰਕੇ ਬਾਈ ਦੇ ਆਪਣਾ ਫਰਜ਼ ਤਾਂ ਹਨਾ ਦੇਖਣ ਦਾ। ਚਲੋ ਚੀਜ਼ਾਂ ਕੁਛ ਜਿਹੜੇ ਨੁਕਸ ਹੈਗੇ ਤੇ ਉਹ ਵੀ ਕੱਢੇ। ਬਾਕੀ ਕਈ ਵੀਰ ਨਾ ਆਪਾਂ ਨੂੰ ਬੈੱਡ ਦੀ ਢਾਲ ਵਾਸਤੇ ਕਹਿੰਦੇ ਨੇ ਬਾਈ, ਬੈੱਡ ਦੀ ਜਦੋਂ ਨਾ ਤੁਸੀਂ ਢਾਲ ਢੂਲ ਕਰਦੇ ਹੁੰਦੇ ਆ ਤਾਂ ਜ਼ਰੂਰ ਉਹਦੀ ਵੀਡੀਓ ਹਨਾ ਦਿਖਾਇਆ ਕਰੋ। ਆਪਣੇ ਕੋਲ ਇੱਥੇ ਬਾਈ ਲੈਵਲ ਨਹੀਂ ਹੈਗਾ, ਨਹੀਂ ਅੱਜ ਤੁਹਾਨੂੰ ਲੈਵਲ ਗੱਲ ਆ ਨਾ, ਆਪਾਂ ਇੱਕ ਇਹ ਬੈਲੈਂਸ ਆ ਜਿਹੜਾ ਬੈੱਡ ਦਾ, ਉਹ ਵੀ ਦਿਖਾ ਦਿੰਦੇ। ਹੁਣ ਇਹਦਾ ਬਾਈ ਜਦੋਂ ਆਪਾਂ ਨੇ ਪਿੱਛੇ ਵਾਲੇ ਨਾ ਟਾਇਰ ਇਹਦੇ, ਜਿਹੜੇ ਆਹ ਟਾਇਰ ਤੇ ਆ ਨਾ ਆਪਣੇ ਅੱਠ ਪੰਜਾਹ ਦੇ ਟਾਇਰ ਤੇ, ਅੱਠ ਪੰਜਾਹ ਦੇ ਟਾਇਰ ਤੋਂ ਆਪਾਂ ਨੌ ਸੋਲਾਂ ਦੇ ਟਾਇਰ ਲਿਆਂਦੇ ਸੀ। ਪਿਛਲੀ ਵੀਡੀਓ 'ਚ ਮੈਂ ਗੱਲੇ ਕਰੀ ਤੀ, ਅੱਜ ਮੈਂ ਰੀਅਲ ਦਿਖਾ ਰਿਹਾ। ਇਹਦੇ ਟਾਇਰ ਅੱਠ ਪੰਜਾਹ ਦੇ ਤੇ ਆਪਾਂ ਨੌ ਸੋਲਾਂ ਦੇ ਟਾਇਰ ਲਾਤੇ ਤੇ ਇਹਦੇ ਵੱਡੀ ਮਸ਼ੀਨ ਵਾਲੇ ਹਨਾ। ਇਹ ਲਾਉਣ ਗੈਲ ਜਿਹੜਾ ਬੈੱਡ ਆ ਨਾ ਆਪਣਾ, ਵੈਸੇ ਇਹ ਮਸ਼ੀਨ ਦਾ ਤਾਂ ਫਰਕ ਕੋਈ ਪਿਆ ਨਹੀਂ ਤਾਂ। ਕਈ ਵਾਰੀ ਆਪਾਂ ਨਵੀਂ ਮਸ਼ੀਨ ਦੇ ਵੀ ਬਾਈ ਹਨਾ, ਹੁਣ ਹੋ ਸਕਦਾ ਕਰਤਾਰ ਆ ਜਿਹੜੀ, ਉਹਦੀ ਵੀ ਅਸੀਂ ਢਾਲ ਜਦੋਂ ਅਗਲੇ ਸੀਜ਼ਨ ਉਹਨੂੰ ਖੋਲੀ ਹੈ ਨਾ, ਵੀ ਥੋੜ੍ਹੀ ਜਿਹੀ ਢਾਲ ਕਰਨੀ ਪਊਗੀ ਉਹਦੀ ਵੀ, ਕਿਉਂ ਕੰਪਨੀ ਆ ਜਿਹੜੀ ਉਹ ਬਹੁਤਾ ਇਹਨੂੰ ਢਾਲ 'ਚ ਨਹੀਂ ਕਰਦੀ। ਜਿਹੜੇ ਅੱਜ ਕੱਲ੍ਹ ਆਪਾਂ ਝੋਨੇ ਦੇ ਵਿੱਚ ਹਨਾ ਕਹਿ ਦਈਏ ਦਾਣੇ ਵੀ ਰੁੱਗ ਜੇ ਬਣਾ ਕੇ ਸਿੱਟਦੀ ਆ, ਥੱਬੇ ਜੇ ਹਨਾ, ਉਹ ਚੀਜ਼ ਦੀ ਵੀ ਕੰਪਲੇਂਟ ਸਾਰੀ ਬੈੱਡ ਨਾਲ ਰਿਲੇਟਡ ਹੁੰਦੀ ਆ। ਉਹ ਕਿਵੇਂ ਹੁੰਦੀ ਆ? ਜਦੋਂ ਆਪਾਂ ਮਾਲ ਚੱਲੀ ਜਾਂਦਾ ਹਨਾ, ਦਾਣੇ ਬੈੱਡ ਤੇ ਗਿਰੀ ਜਾਂਦੇ ਗਿਰੀ ਜਾਂਦੇ, ਪੂਰਾ ਬੈੱਡ ਜਾਂ ਭਰ ਜਾਂਦਾ, ਫਿਰ ਬਈ ਇੱਕੋ ਲਖਤ ਖਾਲੀ ਹੁੰਦਾ ਜਾ ਕੇ ਉਹ ਵੀ ਸੀਪਾਂ ਕੋਲ ਸਮਾਂ ਨਹੀਂ ਮਿਲਦਾ ਖਾਲੀ ਹੋਣ ਦਾ, ਸੀਪਾਂ ਵੀ ਫਿਰ ਛਣਾਈ ਨਹੀਂ, ਇੱਕਦਮ ਮਾਲ ਆ ਜਿਹੜਾ ਹਨਾ ਪਿੱਛੇ ਛੱਡ ਦਿੰਦੀ ਹੈ। ਬਾਕੀ ਇਹ ਚੀਜ਼ ਹੋ ਜਾਂਦੀ ਹੈ ਬੈੱਡ ਦੀ ਢਾਲ ਬਾਈ ਬਰ ਪੱਧਰੀ ਰਹੂਗੀ ਨਾ। ਢਾਲ ਦਾ ਮਤਲਬ ਇਹ ਵੀ ਜਿੰਨਾ ਕੁ ਬੈੱਡ ਦਾਣੇ ਆਈ ਜਾਣਗੇ ਉਨਾ ਕੁ ਪਿੱਛੇ ਸਿੱਟੀ ਜਾਵੇ ਥੋੜ੍ਹਾ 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 ਮਾਲ। ਕਹਿੰਦੇ ਵੀ ਹੁਣ ਰੋਟੀ ਦੀ ਇੱਕ ਬੁਰਕੀ ਖਾਵਾਂਗੇ ਨਾ ਤਾਂ ਵਧੀਆ ਆਪਣਾ ਮੂੰਹ ਵੀ ਹਨਾ ਵੀ ਰੋਟੀ ਦੀ ਬੁਰਕੀ ਨਾ ਟਿਕਾਣੇ, ਦੰਦ ਵੀ ਸਹੀ ਕੰਮ ਕਰਨਗੇ, ਗਲਾ ਵੀ ਸਹੀ ਚੋਕ ਨਹੀਂ ਹੋਊਗਾ। ਉਹ ਕੰਮ ਹੀ ਇਹਦਾ ਹੈ ਹਨਾ। ਜੇ ਹੁਣ ਮੰਨ ਲਓ ਕਟਰ ਨੇ ਤਾਂ ਮਾਲ ਵੱਢ ਕੇ ਦੇ ਦੇਣਾ, ਜੇ ਹੁਣ ਇਹਦੇ ਵਿੱਚ ਜਿੰਨੇ ਕੁ ਦਾਣੇ ਗਿਰਨਗੇ ਹਨਾ ਉਨੇ ਕੁ ਨਾਲ ਦੀ ਨਾਲ ਪਿੱਛੇ ਜਾਈ ਜਾਣਗੇ ਸੀਪਾਂ ਤੇ, ਉਨਾ ਜਿਹੜਾ ਫਿਰ ਆਪਣਾ ਪਿੱਛੇ ਵਾਲਾ ਹਨਾ ਜ਼ਿਮੀਂਦਾਰ ਭਰਾ ਏ ਉਹਨਾਂ ਦਾ ਵੀ ਨੁਕਸਾਨ ਨਹੀਂ, ਕੋਈ ਮਸ਼ੀਨ ਦੇ ਅੰਦਰ ਭਰ ਦੋ ਮਸ਼ੀਨ ਦਾ ਕੋਈ ਨੁਕਸਾਨ ਨਹੀਂ। ਵੀ ਬੈੱਡ ਐਨ ਪੂਰਾ ਸਮੇਂ 'ਤੇ ਜਿਹੜਾ ਆਪਾਂ ਨੂੰ ਹਨਾ ਮੇਨ ਪੁਆਇੰਟ ਇਹ, ਜਦੋਂ ਆਪਣੀ ਮਸ਼ੀਨ ਖੇਤ ਦੇ ਵਿੱਚ ਚੱਲਦੀ ਆ, ਆਪਾਂ ਲੀਵਰ ਜਦੇ ਕੱਟਤਾ ਵੀ ਸਾਰਾ ਅੰਦਰ ਸਿਸਟਮ ਖਾਲੀ ਹੋਣਾ ਚਾਹੀਦਾ। ਇਹ ਚੀਜ਼ ਤੁਹਾਨੂੰ ਕਿਵੇਂ ਪਤਾ ਲੱਗਦੀ ਆ ਵੀ ਜਿਹੜੀ ਬੈੱਡ ਦੀ ਢਾਲ ਆ ਇਹ ਕਿਵੇਂ ਦੇਖਣੀ ਆ ਹਨਾ? ਜਦੋਂ ਆਪਣੀ ਮਸ਼ੀਨ ਮੰਨ ਲਓ ਕਿਸੇ ਵੀ ਫਸਲ 'ਚ ਫਸਲ ਦੇ ਵਿੱਚ ਚੱਲਦੀ ਆ, ਆਪਾਂ ਲੀਵਰ ਜਦੋਂ ਕੱਟਤਾ ਜਦੇ ਆਪਣਾ ਸਾਰਾ ਸਿਸਟਮ ਪਿੱਛੇ ਸੀਪਾਂ, ਬੈੱਡ, ਕਿਸ਼ਤੀਆਂ ਸਾਰਾ ਕੁਝ ਖਾਲੀ ਹੋਣਾ ਚਾਹੀਦਾ। ਜੇ ਮੰਨ ਲਓ ਬੈੱਡ ਤੇ ਮਾਲ ਖੜਾ ਰਹਿ ਗਿਆ, ਸੀਪਾਂ ਖਾਲੀਆਂ, ਉਹ ਵੀ ਗਲਤ ਆ। ਜੇ ਬੈੱਡ ਖਾਲੀ ਆ, ਸੀਪਾਂ ਭਰੀਆਂ ਹੋਈਆਂ, ਉਹ ਵੀ ਗਲਤ ਆ ਹਨਾ। ਬਾਕੀ ਇਹ ਚੀਜ਼ਾਂ ਦਾ ਵੀ ਧਿਆਨ ਆ। ਹੁਣ ਆਪਾਂ ਇਹਦਾ ਜਿਹੜਾ ਬੈੱਡ ਦਾ ਲੈਵਲ ਆ ਹਨਾ, ਆਪਾਂ ਇੱਥੇ ਥੱਲੇ ਨਾ ਉਹ ਦੇਖੋ ਜਿਵੇਂ ਉਹ ਪੱਤੀਆਂ ਪਾਤੀਆਂ ਤੀਆਂ, ਉਹਦੇ ਪੱਤੀ ਪਾਈ ਹੋਈ ਹੈ ਮੇਰੀ ਹਨਾ ਇੰਚੀ ਦੀ, ਫਿਰ ਉਹਦੇ ਨਾਲ ਵੀ ਘੱਟ ਬਣੀ ਤੀ। ਫਿਰ ਆਪਾਂ ਨੇ ਜਿਹੜੀ ਇੱਕ ਉੱਨੀ ਸਤਾਰਾਂ ਨੰਬਰ ਦੀ ਢਿਮਰੀ ਹੁੰਦੀ ਹੈ ਨਾ ਨੋਰਮਲ ਜੀ, ਉਹ ਢਿਮਰੀ ਰੱਖ ਕੇ ਇਹਦਾ ਬੈਲੈਂਸ ਹੁਣ ਪਿੱਛੇ ਨੂੰ ਕਰਿਆ ਹੋਇਆ ਵੀ ਮੰਨ ਲਓ ਜਦੋਂ ਇਹ ਲੀਵਰ ਕੱਟਤਾ ਮਸ਼ੀਨ ਜਿਹਦੇ ਵਿੱਚ ਤੇ ਖਾਲੀ ਹੁੰਦੀ ਹੈ। ਬਾਕੀ ਤੁਹਾਨੂੰ ਜਦੋਂ ਚੱਲਦੀ ਦੇ ਵਿੱਚ ਵੀ ਹੈ ਨਾ ਜ਼ਰੂਰ ਦਿਖਾਊਂਗਾ। ਜਦੋਂ ਆਪਣੀ ਇਹ ਮੰਨ ਲਓ ਐਨ ਪੂਰੀ ਖਾਲੀ ਹੋ ਗਈ, ਲੀਵਰ ਕੱਟਤਾ ਆਪਾਂ ਨੇ ਉੱਪਰ ਤੇ ਹਨਾ, ਦਾਣੇ ਦੂਣੇ ਕੱਢਣ ਲੱਗੇ, ਜਦੋਂ ਮਸ਼ੀਨ ਮੰਨ ਲਓ ਕਟਰ ਖਾਲੀ ਹੋ ਗਿਆ, ਕਟਰ ਦਾ ਕੰਮ ਮੁੱਕ ਗਿਆ, ਲੀਵਰ ਕੱਟਿਆ, ਸਮਝ ਲਓ ਬੈੱਡ ਖਾਲੀ ਹੋਣਾ ਚਾਹੀਦਾ। ਉਹ ਸਿਸਟਮ ਆਪਾਂ ਇਹਦਾ ਕਰਿਆ ਹੋਇਆ। ਬਾਕੀ ਹੁਣ ਕਈ ਵੀਰ ਹੈ ਨਾ ਕਹਿ ਦਿੰਦੇ ਆ ਵੀ ਬਾਈ ਜਿਹੜੀ ਕੇਮ ਸ਼ਾਫਟ ਹੁੰਦੀ ਆ ਸਾਡੀ, ਬੈੱਡ ਸ਼ਾਫਟ ਜਾਂ ਕੇਮ ਸ਼ਾਫਟ ਵੀ ਸਾਡੀ ਬਹੁਤ ਟੁੱਟਦੀ ਆ ਹਨਾ। ਇਹ ਚੀਜ਼ ਦਾ ਵੀਰੇ ਇੱਕ ਸੈਂਟਰ ਹੁੰਦਾ ਹਨਾ, ਉਹ ਸੈਂਟਰ ਆਪਾਂ ਕਿੱਥੇ ਤੋਂ ਕਰਨਾ ਹੈ? ਹੁਣ ਆਪਾਂ ਕਈ ਵਾਰੀ ਕੀ ਕਰਦੇ ਆ, ਆਪਾਂ ਇਹ ਚੀਜ਼ਾਂ ਨੂੰ ਨਾਪ ਤੋਲ ਕਰ ਲੈਂਦੇ ਆ ਹਨਾ, ਇੱਥੇ ਤੇ ਕੋਈ ਫੀਤਾ ਇੱਧਰ ਨੂੰ ਲਾ ਲੈਂਦਾ, ਕੋਈ ਫੀਤਾ ਇੱਧਰ ਲਾ ਲੈਂਦਾ। ਇਹ ਇਹ ਜਿਹੜਾ ਸੈਂਟਰ ਹੁੰਦਾ ਨਾ ਬਾਈ ਆਪਣਾ ਕੇਮ ਸ਼ਾਫਟ ਦਾ, ਇਹ ਕੇਮ ਸ਼ਾਫਟ ਦਾ ਸੈਂਟਰ ਆ ਜਿਹੜਾ ਆਹ ਆਪਣੇ ਹਿੱਸੇ ਵਾਲੀ ਪਲੇਟ ਲੱਗੀ ਹੋਈ ਜਿਹੜੀ ਹੈ ਨਾ, ਪਲੇਟ ਲਾ ਲਓ, ਚਾਹੇ ਐਂਗਲ ਲਾ ਲਓ, ਚਾਹੇ ਆਹ ਸਪੋਰਟ ਲਾ ਲਓ ਨਾ, ਇੱਥੇ ਤੇ ਫੀਤਾ ਲਾ ਕੇ ਇਹਦਾ ਸੈਂਟਰ ਹੋਣਾ ਚਾਹੀਦਾ ਸਿੱਧਾ। ਉੱਥੇ ਤੋਂ ਐ ਫੀਤਾ ਲਾ ਕੇ ਇਹਦਾ ਸੈਂਟਰ ਹੋ ਜਾਵੇ ਨਾ, ਜੇ ਮੰਨ ਲਓ ਨਾ ਤਾਂ ਤੁਹਾਡੀ ਕੈਮ ਸ਼ਾਫਟ ਟੁੱਟੂਗੀ, ਨਾ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰੂਗੀ, ਨਾ ਬੈੱਡ ਲੱਠਾ ਟੁੱਟੇ। ਬਾਕੀ ਹੁਣ ਰਬੜਾਂ ਖਾਣ ਦੀ ਗੱਲ ਕਰਦੇ ਆ ਆਪਾਂ ਵੀ ਰਬੜਾਂ ਜਿਹੜੀਆਂ ਮਸ਼ੀਨ ਖਾ ਜਾਂਦੀ ਆ, ਉਹਦੇ ਵਿੱਚ ਬਾਈ ਕਈ ਚੱਕਰ ਹੁੰਦੇ ਆ ਨਾ, ਵੀ ਜਾਂ ਤਾਂ ਆਪਣੇ ਜੇ ਹੁਣ ਇੰਜਣ ਦੇ ਚੱਕਰ ਆ ਜਿਹੜੇ ਪੰਦਰਾਂ ਸੋਲਾਂ ਸੌ ਤੇ ਚੱਲਦੀ ਹੁੰਦੀ ਆ ਹਨਾ। ਹੁਣ ਅਸੀਂ ਰਬੜਾਂ ਸਾਰੀਆਂ ਨਵੀਆਂ ਪਾਤੀਆਂ ਆਪਾਂ, ਇਹ ਜਦੋਂ ਮਸ਼ੀਨ ਲਿਆਂਦੀ ਦੀ ਉਹ ਸੀਜ਼ਨ ਇਹਦੀਆਂ ਰਬੜਾਂ ਪਾਈਆਂ ਤੀਆਂ, ਉਹ ਵੀ ਦੋ ਚਾਰ ਕ ਪਾਈਆਂ ਤੀਆਂ, ਮੁੜ ਕੇ ਇਹਦੀ ਕੋਈ ਰਬੜ ਨਹੀਂ ਪਾਈ। ਹੁਣ ਵੀ ਆ ਰਬੜਾਂ ਵਿੱਚ ਚੰਗੀਆਂ ਤੀਆਂ, ਉਹ ਵੀ ਲਾਹ ਕੇ ਸਿੱਟਤੀਆਂ। ਮੈਂ ਕਿਹਾ ਨਹੀਂ ਯਾਰ ਵੀ ਹੁਣ ਸੀਜ਼ਨ ਆ ਨਾ ਕਣਕ ਦਾ, ਸਮਾਂ ਘੱਟ ਹੁੰਦਾ ਔਰ ਕੰਮ ਜ਼ਿਆਦੇ ਹੁੰਦਾ, ਉਹਦੇ ਕਰਕੇ ਇੱਕ ਨੰਬਰ ਦੋ ਤੇ ਜਦੋਂ ਆਪਾਂ ਰਬੜ ਪਾਉਨੇ ਆ ਹਨਾ, ਉਹਦੇ ਵਿੱਚ ਬਰੈਕਟ ਹੈ ਜਿਹੜੀ, ਕਈ ਕੀ ਆਪਾਂ ਕੀ ਕਰਦੇ ਆ, ਬੁਸ਼ ਚਾਹੇ ਜਿੰਨਾ ਮਰਜ਼ੀ ਅੱਧੀ ਕੁ ਬਰੈਕਟੀ ਦੇ ਵਿੱਚ ਬੁਸ਼ ਟਾਈਟ ਹੋ ਜਾਂਦਾ ਨਾ, ਉਹਨੂੰ ਬਾਈ ਟਾਈਟ ਨਾ ਕਰੋ। ਟਾਈਟ ਜਾਂ ਆਪਾਂ ਇਹਨੂੰ ਘੁੱਟ ਦਿੰਦੇ ਆ ਨਾ ਪੂਰਾ, ਤਾਂ ਜਿਹੜਾ ਗੱਬੇ ਵਾਲਾ ਜਿੱਥੇ ਸ਼ਾਫਟ ਦੇ ਉੱਤੇ ਬੁਸ਼ ਨੇ ਚੱਲਣਾ, ਉਹ ਬੁਸ਼ ਆਪਣਾ ਹਨਾ ਵੀ ਘੁੱਟ ਕੇ ਉਹਦੀ ਮੰਨ ਲਓ ਕੁਐਸਟੀ ਖਤਮ ਹੋ ਜਾਂਦੀ ਆ। ਅੱਗੇ ਨਾ ਕੀ ਹੁੰਦਾ ਤਾ, ਜਦੋਂ ਮੈਂ ਸਿੱਖੀ ਆ ਨਾ ਮਸ਼ੀਨ ਆ ਨਾ ਸਵਰਾਜ ਮਸ਼ੀਨ ਤੇ ਮਸ਼ੀਨ ਸਿੱਖੀ ਆ, ਵੀ ਸਵਰਾਜ ਕੰਪਨੀ ਦਾ ਇਹੋ ਜਿਹਾ ਰਬੜ ਦੇ ਹੁਣ ਵੀ ਸ਼ਾਇਦ ਆਉਂਦਾ ਹੋਵੇ, ਜਿਹੜੇ ਮੇਰੇ ਵੀਰ ਸਵਰਾਜ ਚਲਾਉਂਦੇ ਆ ਹਨਾ, ਜਰੂਰ ਦੱਸਿਓ ਵੀ ਜਦੋਂ ਆਪਾਂ ਨਾ ਆਹ ਸਵਰਾਜ ਮਸ਼ੀਨ ਤੇ ਆਪਾਂ ਕੱਸਦੇ ਹੁੰਦੇ ਤੇ ਰਬੜਾਂ, ਤਾਂ ਇਹਦੇ ਵਿੱਚ ਬਾਸ਼ਲਾਂ ਦਿੰਦੀ ਹੁੰਦੀ ਸੀ ਸਵਰਾਜ ਕੰਪਨੀ ਨਾ ਬਰੈਕਟੀਆਂ ਦੇ ਵਿੱਚ। ਬਹੁਤ ਦੇਰ ਦੀ ਗੱਲ ਆ ਬਾਈ, ਹੁਣ ਤਾਂ ਕਿੰਨੇ ਸਾਲ ਹੋ ਗਏ ਨਾ ਸਵਰਾਜ ਚਲਾਈ ਨਹੀਂ। ਸਿੱਖਿਆ ਜਾਣੀ ਮੈਂ ਸਵਰਾਜ ਪਰਿਆ, ਸਿੱਖ ਕੇ ਸਵਰਾਜ ਤੋਂ ਮੈਂ ਬਾਈ ਆਪਣੇ ਪੂਰਨ ਹੋਣੀ ਜਿਹੜੇ ਆ ਨਾ, ਇਹ ਮੈਨੂੰ ਇਹਨਾਂ ਦਾ ਬੰਦਾ ਨਾ ਕੋਈ ਆਇਆ ਨਹੀਂ ਗਾ, ਐਮਪੀ 'ਚ ਫਸ ਗਿਆ ਤਾਂ ਇਹ ਮੈਨੂੰ ਲੈ ਗਏ, ਕਹਿੰਦੇ ਵੀ ਦੇਸੀ ਮਸ਼ੀਨ ਪ੍ਰੀਤ ਮਸ਼ੀਨ ਚਲਾਉਣੀ। ਮੈਂ ਕਿਹਾ ਯਾਰ ਵੀ ਮੈਂ ਚਲਾਈ ਨਹੀਂ ਬਾਈ ਕਦੇ। ਬਸ ਇਹੋ ਜਿਹੇ ਉਹਨਾਂ ਦੇ ਵਿਚਾਰਿਆਂ ਨੇ ਨਾ ਮੇਰਾ ਵੀ ਮੰਨ ਲਓ ਰਿਸ਼ਤਾ ਦੇਸੀ ਨਾਲ ਨਾਤਾ ਜੋੜਿਆ, ਮੁੜ ਕੇ ਸਵਰਾਜ ਮਸ਼ੀਨ ਆਪਾਂ ਚਲਾਈ ਹੋਣੀ ਹੈਗੀ। ਇਹਦੇ ਵਿੱਚ ਨਾ ਬਾਸ਼ਲਾਂ ਦਿੰਦੇ ਹੁੰਦੇ ਤੇ ਉਰੇ ਇੱਥੇ ਵੀ ਜਿੰਨੀ ਕੁ ਰਬੜ ਡਾਊਨ ਹੋਈ ਜਾਂਦੀ ਸੀ, ਇੱਕ ਬਾਸ਼ਲ ਕੱਢ ਲਓ, ਰਬੜ ਦਵੇ ਲੱਗ ਜਾਂਦੀ ਸੀ, ਠੀਕ ਆ ਟਾਈਟ ਹੋ ਗਈ, ਢਿੱਲ ਦੇਖ ਲੈਣੀ, ਫੇਰ ਇੱਕ ਬਾਸ਼ਲ ਕੱਢ ਦੇਣੀ, ਫੇਰ ਟਾਈਟ। ਵੀ ਰੇ ਸੀਜ਼ਨ ਦੇ ਵਿੱਚ ਦੋ ਤਿੰਨ ਸੀਜ਼ਨਾਂ ਦੇ ਵਿੱਚ ਨਾ ਇੱਕ ਬਾਸ਼ਲ ਨਿਕਲਦੀ ਹੁੰਦੀ ਸੀ ਉਹ, ਇੱਕ ਅੱਧੀ ਵੱਧ ਤੋਂ ਵੱਧ ਦੋ ਸੀਜ਼ਨਾਂ ਦੇ ਵਿੱਚ ਦੋ ਨਿਕਲ ਜਾਣਗੇ, ਰੇ ਸੀਜ਼ਨ ਜਾਣੀ ਇੱਕ ਬਾਸ਼ਲ ਕੱਢ ਕੇ ਕੰਮ ਚੱਲ ਜਾਂਦਾ ਹੁੰਦਾ ਤਾ। ਪਰ ਜਿਹੜੀ ਹੁਣ ਇਹ ਵਿੱਚ ਬਰੈਕਟੀਆਂ ਇਹਨਾਂ ਦੇ ਵਿੱਚ ਕੋਈ ਬਾਸ਼ਲ ਨਹੀਂ ਆਉਂਦੀ। ਹੁਣ ਆਹ ਦੇਖੋ ਆਪਾਂ ਬਰੈਕਟੀ ਢਿੱਲੀ ਛੱਡੀ ਆ ਹਨਾ, ਮਨੀ ਨੂੰ ਕਿਹਾ ਵੀ ਢਿੱਲੀ ਛੱਡਣੀ। ਹੁਣ ਬਾਈ ਬੁਸ਼ ਪੂਰਾ ਟਾਈਟ ਹੋ ਗਿਆ, ਹੁਣ ਤੁਸੀਂ ਹਿਸਾਬ ਲਾ ਲਓ ਵੀ ਬੁਸ਼ ਇਹਦਾ ਪੂਰਾ ਟਾਈਟ ਆ, ਘੁੱਟਿਆ ਗਿਆ, ਜਾਣੇ ਜਾਣੇ ਛੋਟੀਆਂ ਰਬੜਾਂ ਪੈਂਦੀਆਂ ਇਹ ਮਸ਼ੀਨ ਦੇ ਵਿੱਚ ਤਾਂ ਸਾਰੀਆਂ ਹਨਾ। ਅੱਗੇ ਤੋਂ ਇਹਦੀਆਂ ਬੜੀਆਂ ਕਰ ਦਾਂਗੇ, ਜਿਵੇਂ ਆਹ ਬੜੀ ਪੈਂਦੀ ਆ ਨਾ, ਇਹ ਛੋਟੀਆਂ ਰਬੜਾਂ ਪੈਂਦੀਆਂ। ਹੁਣ ਆਹ ਦੇਖੋ ਇਹਦੇ ਘੁੱਟ, ਜੇ ਮੰਨ ਲਓ ਇਹ ਨਟ ਪੂਰੇ ਟਾਈਟ ਕਰ ਦਿੰਦੇ ਆਪਾਂ ਹਨਾ, ਵੀ ਇਹ ਟਾਈਟ ਹੋਣ ਨਾਲ ਜਿਹੜੀ ਰਬੜ ਆ ਉਹਦੀ ਜਾਨ ਜੀ ਨਿਕਲ ਜਾਣੀ ਸੀ। ਜਾਨ ਨਿਕਲਣ ਕੀ ਹੈ, ਜਦੋਂ ਇਹ ਚੱਲਣੀ ਤੀ ਇਹਨੇ ਜਿਵੇਂ ਸੀਜ਼ਨ ਪੂਰਾ ਨਹੀਂ ਦਲਾਉਣਾ, ਅੱਧ ਦੇ ਵਿੱਚ ਜਾ ਕੇ ਨਾ ਡੱਗ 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 ਛਾਪ ਨਾਲ ਸਮਝ ਲਓ ਵੀ ਬੁਸ਼ ਵੱਢਿਆ ਜਾਣਾ। ਤਾਂ ਹੁਣ ਜਦੋਂ ਇਹ ਸੀਜ਼ਨ ਥੋੜ੍ਹਾ ਜਿਹਾ ਚੱਲ ਗਈ ਹੈ ਨਾ, ਵੀਹ ਪੱਚੀ ਪੰਜਾਹ ਕਿੱਲੇ ਵੱਢ ਗਈ, ਉਹਦੇ ਬਾਅਦ ਫੇਰ ਇੱਕ ਵਾਰ ਹੱਥ ਮਾਰਾਂਗੇ ਨਟਾਂ ਨੂੰ ਮਾੜਾ ਮਾੜਾ। ਉਹਦੇ ਜਿੱਥੇ ਰਬੜਾਂ ਸੈੱਟ ਹੋ ਗਈਆਂ, ਮੁੜ ਕੇ ਫਿਰ ਫੇਰ ਨਹੀਂ ਛੇੜਾਂਗੇ। ਆਪਣੀ ਥਿਊਰੀ ਇਹ ਆ ਹਨਾ, ਹਰੇਕ ਦੀ ਆਪਣੀ ਆਪਣੀ ਹੁੰਦੀ ਆ, ਵੀ ਕਈ ਵਾਰੀ ਇੰਜਣ ਦੇ ਚੱਕਰ ਜ਼ਿਆਦੇ ਹੋਣ ਦਾ ਰਬੜਾਂ ਹਨਾ, ਅੱਜ ਕੱਲ੍ਹ ਕੰਪਲੇਂਟ ਇਹੀ ਜ਼ਿਆਦਾ ਆਉਂਦੀ ਆ ਵੀ ਬਾਈ ਯਾਰ ਰਬੜਾਂ ਨਹੀਂ ਖੜਦੀਆਂ ਹੈਗੀਆਂ, ਰਬੜਾਂ ਦਾ ਕੀ ਹੱਲ ਕਰੀਏ, ਵੀ ਰਬੜਾਂ ਪਤਾ ਨਹੀਂ ਮਾੜੀਆਂ ਆਉਣ ਲੱਗੀਆਂ, ਪਤਾ ਨਹੀਂ ਚੰਗੀਆਂ ਆਉਣ ਲੱਗੀਆਂ। ਬਈ ਕਦੇ ਰਬੜਾਂ ਦੀ ਕੰਪਨੀ ਨਹੀਂ ਦੇਖੀ ਹਨਾ, ਜਿੱਥੇ ਤੋਂ ਮਿਲ ਗਈਆਂ ਉੱਥੇ ਤੋਂ ਲੈ ਕੇ ਪਾ ਲਈਦੀਆਂ। ਬਸ ਇੱਕ ਇੰਜਣਾਂ ਦਾ ਚੱਕਰ ਆ ਹਨਾ, ਜੇ ਇੰਜਣਾਂ ਦੇ ਚੱਕਰ ਜ਼ਿਆਦੇ ਹੋ ਜਾਂਦੇ ਆ, ਉਹਦੇ ਨਾਲ ਵੀ ਰਬੜਾਂ ਖਰਾਬ ਹੁੰਦੀਆਂ। ਸਭ ਤੋਂ ਪਹਿਲਾਂ ਰਬੜਾਂ ਹੀ ਖਰਾਬ ਹੁੰਦੀਆਂ, ਰਬੜਾਂ ਤੋਂ ਬਾਅਦ ਜਦੋਂ ਰਬੜ ਵੱਢ ਹੋ ਜਾਂਦੀ ਆ ਨਾ, ਫਿਰ ਵੱਜਣ ਲੱਗ ਜਾਂਦੀਆਂ ਵੀ ਸ਼ਾਫਟਾਂ ਜਿਹੜੀਆਂ, ਬੈੱਡ ਸ਼ਾਫਟ ਹੋ ਗਈ, ਜਿੰਨਾ ਵੀ ਰਬੜ ਚੱਲਦੀ ਆ, ਕੋਈ ਵੀ ਸ਼ਾਫਟ ਟੁੱਟ ਸਕਦੀ ਆ ਹਨਾ। ਵੀ ਜ਼ਿਆਦਾਤਰ ਤਾਂ ਇੰਜਣ ਦੇ ਚੱਕਰਾਂ ਦਾ ਹੁੰਦਾ ਕੰਮ ਇਹਦੇ ਵਿੱਚ। ਬਾਕੀ ਇਹ ਕੇਮ ਸ਼ਾਫਟ ਦਾ ਸੈਂਟਰ ਆ ਜਿਹੜਾ ਉੱਥੇ ਤੇ ਹਨਾ, ਹਿੱਸੇ ਤੋਂ ਹਿੱਸੇ ਤੋਂ ਲਾ ਲਓ, ਚਾਹੇ ਉਹ ਐਂਗਲ ਤੋਂ ਲਾ ਲਓ, ਵੀ ਜਾਣੀ ਇਹ ਦੋਨੇ ਚੀਜ਼ਾਂ ਸਿੱਧੀਆਂ ਹਨਾ। ਮਸ਼ੀਨ ਇਹ ਇਹ ਸਿੱਧੀ ਲੱਗੀ ਵੀ ਹੋਊਗੀ ਤੁਹਾਡੀ, ਇੱਥੇ ਆ ਕੇ ਬਰੈਕਟੀ ਦੇ ਸਰਾਕ ਆ ਜਿਹੜੇ, ਇਹ ਅੱਗੇ ਪਿੱਛੇ ਹੋ ਜਾਣਗੇ, ਪਰ ਜਿਹੜਾ ਹਿੱਸਾ ਇਹ ਕਦੇ ਵੀ ਅੱਗੇ ਪਿੱਛੇ ਨਹੀਂ ਲੱਗਿਆ ਜਾਂਦਾ, ਇੱਕ ਪੱਧਰ ਦੇ ਲੈਵਲ ਦੇ ਵਿੱਚ ਹੁੰਦਾ। ਇੱਥੇ ਤੋਂ ਤੁਸੀਂ ਫੀਤਾ ਲਾ ਕੇ ਹਨਾ, ਇਹਦਾ ਸੈਂਟਰ ਆ ਜਿਹੜਾ, ਜਿੰਨਾ ਸੈਂਟਰ ਆਹ ਸ਼ਾਫਟ ਦਾ ਅੰਦਰਲੀ ਦਾ, ਜੇ ਹੁਣ ਤਾਂ ਚਲੋ ਆ ਪਾਈ ਹੋਈ ਆ ਉੱਪਰ, ਇੱਥੇ ਜਿੰਨਾ ਇਹਦਾ ਸੈਂਟਰ ਇਹ ਇੰਨੀ ਆਉਂਦੀ, ਉੱਧਰ ਇੰਨੀ ਆਉਂਦੀ ਆ। ਇਹਦੇ ਅੱਗੇ ਪਿੱਛੇ ਜੇ ਫਰਕ ਆ ਮਾੜੇ ਜਿਹਾ, ਸਰਾਕ ਚੱਲਦੇ ਫਿਰਦੇ ਕਰਕੇ ਹਨਾ, ਸਰਾਕ ਸੈੱਟ ਕਰਕੇ ਆਹ ਸਰੀਆ ਲਾ ਦਿਓ ਬਸ। ਆਹ ਟੋਟਾ ਲਾਇਆ ਸਰੀਏ ਦਾ, ਇਹਦੇ ਵਿੱਚ ਬਰੈਕਟੀ ਪਵੇ, ਕਦੇ ਵੀ ਤੁਹਾਨੂੰ ਦਿੱਕਤ ਹਨਾ ਵੀ ਨਾ ਤਾਂ ਕੋਈ ਕੇਮ ਸ਼ਾਫਟ ਦੀ ਆਊਗੀ, ਨਾ ਬੈੱਡ ਲੱਠੇ ਦੀ ਆਊਗੀ। ਬਸ ਇਹ ਮੇਨ ਚੀਜ਼ ਇਹ ਸੈਂਟਰ ਹੁੰਦੀ ਹੈ ਇਹਦੀ। ਜਦੋਂ ਇਹ ਅੱਗਾ ਪਿੱਛਾ ਹੋ ਜਾਂਦਾ, ਉਹਦੇ ਨਾਲ ਕਈ ਨੁਕਸਾਨ ਹੁੰਦੇ ਆ। ਨਾਲੇ ਤਾਂ ਬਈ ਕਿਸ਼ਤੀਆਂ ਜਿਹੜੀਆਂ ਨਾ, ਉਹ ਵੀ ਵਿੰਗੀਆਂ ਟੇਢੀਆਂ ਚੱਲਦੀਆਂ, ਤੋੜ ਭੰਨ ਕਰਦੀਆਂ, ਇਹ ਸਭ ਵੀ ਸ਼ਾਫਟ ਵੀ ਕਰਦੀ ਹੈ। ਜਦੋਂ ਬਈ ਇਹਦਾ ਬੈਲੈਂਸ ਕੋਈ ਨਹੀਂ ਹੈਗਾ ਨਾ, ਇੱਕ ਸ਼ਾਫਟ ਨੇ ਸਿੱਧੀ ਚੱਲਣਾ ਹੈ, ਇੱਕ ਨੇ ਟੇਢੀ ਚੱਲਣਾ, ਉਹਦੇ ਨਾਲ ਬਹੁਤ ਜ਼ਿਆਦਾ ਅੰਤਰ ਆ ਜਾਂਦਾ। ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਥਿਊਰੀ ਅਲੱਗ ਆ ਨਾ। ਵੀ ਆਪਣੇ ਵੀਰਾਂ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਬਹੁਤ ਉਹਨਾਂ ਦੀ ਰਿਕੁਐਸਟ ਆ, ਕਹਿੰਦੇ ਵੀ ਰਿੰਦਰਾ ਜ਼ਰੂਰ ਇਹ ਚੀਜ਼ਾਂ ਦੀ ਹੈ ਨਾ ਵੀਡੀਓ ਆ ਵੀ ਪਾਇਆ ਕਰ। ਬਾਕੀ ਆ ਪੱਖੇ ਦੀ ਹਵਾ ਹਨਾ, ਇਹ ਵੀ ਬਹੁਤ ਕਮ ਫੋਨ ਆਉਂਦਾ ਵੀਰੇ ਯਾਰ ਜ਼ਰੂਰ ਨਾ। ਰਾਜਸਥਾਨ ਤੇ ਇੱਕ ਦਿਨ ਫੋਨ ਆਇਆ ਵੀਰੇ ਦਾ, ਕਹਿੰਦਾ ਬਾਈ ਜ਼ਰੂਰ ਦੱਸਿਆ ਕਰ ਜਿਹੜੀਆਂ ਪਲੇਟਾਂ ਹੁੰਦੀਆਂ ਨਾ ਵੀ ਕਿੱਥੇ ਕਹਿੰਦਾ ਸੈੱਟ ਕਰਨੀਆਂ ਇਹ। ਇਹ ਬਾਈ ਜੀ ਹੁਣ ਅੱਜ ਕੱਲ੍ਹ ਤਾਂ ਤੁਸੀਂ ਦੇਖਿਓ ਝੋਨੇ ਦੇ ਵਿੱਚ ਤਾਂ ਨਾ ਵੀ ਬੀਜ ਇੰਨੇ ਹੋ ਗਏ, ਹਰੇਕ ਬੀਜ ਦੇ ਵਿੱਚ ਨਾ ਸੈਟਿੰਗ ਆ ਜਿਹੜੀ ਅਲੱਗ-ਅਲੱਗ ਕਰਨੀ ਪੈਂਦੀ ਆ। ਉਹ ਮੇਰੇ ਭਰਾਵਾਂ ਨੂੰ ਨਾ ਪੰਜਾਬ ਦੇ ਵਿੱਚ ਜਿੰਨੇ ਵੀ ਮੈਂ ਕਹਿੰਦਾ ਕਿੱਲੇ ਬੰਦਾ ਵੱਢਦਾ ਦਿਹਾੜੀ ਦੇ ਵਿੱਚ, ਉਨੇ ਵੈਰਾਈਟੀ ਅਲੱਗ-ਅਲੱਗ ਵੱਢਦਾ। ਇਹਦੀ ਹਵਾ ਹੈ ਜਿਹੜੀ ਹੈ ਨਾ, ਹੁਣ ਪਲੇਟਾਂ ਦੋ ਹੁੰਦੀਆਂ ਸਾਹਮਣੇ ਨੂੰ ਆਏ, ਮੰਨ ਲਓ ਇੱਕ ਜੇ ਆਪਾਂ ਹਵਾ ਬੰਦ ਕਰਨੀ ਆ ਨਾ, ਤਾਂ ਜਿਹੜੀ ਉੱਤੇ ਵਾਲੀ ਪਲੇਟ ਆ ਉਹਨੂੰ ਥੱਲੇ ਕਰ ਲਓ, ਸਿੱਧੀ ਖੜੀ ਕਰ ਲਓ, ਹਵਾ ਬੰਦ ਹੋ ਜੂਗੀ। ਘੱਟ ਕਰਨੀ ਆ ਤਾਂ ਨਾ ਐ ਹੋ ਜੂਗੀ। ਜੇ ਜਮਾਂ ਹੀ ਬੰਦ ਕਰਨੀ ਆ ਤਾਂ ਦੋਵੇਂ ਪਲੇਟਾਂ ਖੜੀਆਂ ਕਰ ਲਓ, ਉਹਨਾਂ ਦੇ ਵਿੱਚ ਥੋੜਾ ਜਿਹਾ ਗੈਪ ਰਹਿ ਜਾਂਦਾ, ਉਹਦੇ ਵਿੱਚ ਨੂੰ ਹਵਾ ਘੱਟ ਜਾਂਦੀ ਆ ਹਨਾ। ਵੀ ਉਹ ਤੋਂ ਬਾਅਦ ਲਾਸਟ ਆਫ ਆਪਸ਼ਨ ਆਪਣੇ ਕੋਲ ਜਿਹੜਾ ਹੁਣ ਦੇਖੋ ਉਹਦੇ ਪਲੇਟਾਂ ਹੁਣ ਆਪਾਂ ਕਣਕ ਦੇ ਚਲਾਉਣੀਆਂ ਨਾ, ਇਹ ਆਹ ਪਈਆਂ ਆਪਣੀਆਂ ਪਲੇਟਾਂ, ਦੇਖੋ ਸਿੱਧੀਆਂ ਪਲੇਟਾਂ ਪਈਆਂ ਹਨਾ। ਇਹ ਜੇ ਆਪਾਂ ਹਵਾ ਘੱਟ ਕਰਨੀ ਆ ਉਹਦੀ, ਇਹ ਆਹ ਦੇਖੋ ਆਪਾਂ ਹਵਾ ਘੱਟ ਕਰਨੀ ਆ ਤਾਂ ਆਹ ਪਲੇਟ ਖੜੀ ਕਰਤੀ। ਹੁਣ ਆਪਣੀ ਹਵਾ ਦੇਖੋ ਉਧਰ ਗੈਪ ਕਿੰਨਾ ਕੁ ਰਹਿ ਗਿਆ ਹਨਾ। ਇਹਦੇ ਚੱਕਰ 'ਚ ਜਿਹੜਾ ਵੀ ਜਮਾਂ ਹੀ ਹਵਾ ਆਪਣੀ ਹੁਣ ਬੰਦ ਹੋ ਗਈ ਪਿੱਛੇ ਹਨਾ। ਇਹ ਕਈ ਫਸਲਾਂ ਦੇ ਵਿੱਚ ਬੰਦ ਕਰਨੀ ਪੈਂਦੀ, ਜਿਵੇਂ ਧਨੀਆ ਵਗੈਰਾ ਹੋ ਗਿਆ ਹਨਾ। ਉਹਦੇ ਬਾਅਦ ਹੁਣ ਆਪਾਂ ਜੇ ਹਵਾ ਖੋਲਣੀ ਆ, ਇਹ ਇੱਥੇ ਬਿਲਕੁਲ ਰਾਈਟ ਆ, ਬਿਲਕੁਲ ਆਪਣੀ ਸਫਾ ਜਿਹੜੀ ਮਸ਼ੀਨ ਸਫਾਈ ਆ ਨਾ ਕਿਸੇ ਪੱਖੋਂ ਵੀ। ਹੁਣ ਉੱਪਰ ਨੂੰ ਖੜੀ ਕਰਤੀ ਆ ਨਾ, ਉੱਪਰ ਹਵਾ ਬੰਦ ਹੋ ਗਈ ਹੁਣ ਉੱਪਰ ਵਾਲੀ ਸੀਪ ਨੂੰ। ਇਹ ਇੱਥੇ ਹੁਣ ਦੋਨੇ ਸੀਪਾਂ ਨੂੰ ਹਵਾ ਪੈਂਦੀ ਆ ਆਪਣੀ। ਇੱਥੇ ਬਿਲਕੁਲ ਆਪਣੀ ਦੋਹੇ ਸੀਪਾਂ ਜਿਹੜੀਆਂ ਨਾ, ਦੋਹੇ ਸੀਪਾਂ ਨੂੰ ਹਵਾ ਪੂਰੀ ਪਊਗੀ। ਉੱਪਰ ਤੇ ਵੀ ਖੁੱਲੀ ਕਰਤੀ, ਥੱਲੇ ਤੇ ਤਾਂ ਮੂੰਹ ਖੁੱਲ੍ਹਾ ਹੀ ਆ ਨਾ। ਉਹਦੇ ਬਾਅਦ ਲਾਸਟ ਆਪਸ਼ਨ ਆਪਣੇ ਕੋਲ ਇਹ ਆ, ਜੇ ਆਪਣੀ ਪੁਲੀ ਸਾਢੇ ਤਿੰਨ ਇੰਚੀ ਚੱਲਦੀ ਆ, ਜੇ ਹਵਾ ਆਪਾਂ ਬੰਦ ਕਰਨੀ ਆ ਤਾਂ ਆਪਾਂ ਚਾਰ ਦੀ ਤੇ ਬੈਲਟ ਚੜਾ ਲਓ ਹਨਾ। ਜਿਵੇਂ ਹੁਣ ਜੁਆਇੰਟਡ ਪੁਲੀ ਆ, ਹੁਣ ਆਪਾਂ ਧਨੀਆ ਕੱਢਣਾ, ਜੇ ਕਿਤੇ ਲੋੜ ਪਈ ਧਨੀਏ ਦੀ ਤਾਂ ਆਪਾਂ ਬੜੀ ਪੁਲੀ ਦੇ ਬੈਲਟ ਹਨਾ ਚੜਾ ਕੇ ਇਹਨੂੰ ਬਹੁਤ ਆਸਾਨ ਤਰੀਕੇ ਨਾਲ ਵਧੀਆ ਧਨੀਆ ਕੱਢਦੀ ਆ। ਵੀ ਕੋਈ ਵੀ ਆਪਾਂ ਨੂੰ ਛੇੜਛਾੜ ਕਰਨੇ ਦੀ ਜ਼ਰੂਰਤ ਨਹੀਂ, ਸਿਰਫ ਕਾਰਡਰ ਆਪਾਂ ਉਹ ਹਿਸਾਬ ਨਾਲ ਟਾਈਟ ਰੱਖੀ ਦੀ ਆ ਵੀ ਜਦੋਂ ਕੱਢਣੀ ਕਿਤੇ ਉਹ ਬਦਲਣੀ ਆ, ਕਾਰਡਰ ਪਾਣੀ ਵਾਂਗੂ ਚੱਲਦੀ ਚਾਹੀਦੀ ਆ। ਬਾਕੀ ਇਹੀ ਚੀਜ਼ਾਂ ਹੁੰਦੀਆਂ ਨਾ। ਬਾਕੀ ਬੈੱਡ ਦੀ ਢਾਲ ਤਾਂ ਤੁਹਾਨੂੰ ਦੱਸੇ ਦਿੱਤਾ, ਕਲੱਚ ਉਹ ਵੀ ਹਨਾ। ਆਪਾਂ ਤਾਂ ਬਾਈ ਨਾ ਹੀ ਅੱਜ ਤੱਕ ਕੋਈ ਕਲੱਚ ਦੇ ਵਿੱਚ, ਕਈ ਵੀਰ ਹੁਣ ਮੈਨੂੰ ਵੀ ਕਹਿੰਦੇ ਹੁੰਦੇ ਬਾਈ ਦੋ ਤੇ ਬੰਨ ਕੇ ਦੇਖੀ, ਢਾਈ ਤੇ ਬੰਨ ਕੇ ਦੇਖੀ, ਡੇਢ ਤੇ ਬੰਨ ਕੇ ਦੇਖੀ, ਹਰੇਕ ਦਾ ਆਪਦਾ ਆਪਦਾ ਨਾ ਤਜਰਬਾ ਹੁੰਦਾ। ਆਪਾਂ ਤਾਂ ਬਾਈ ਆਪਣੇ ਕੋਲ ਤਾਂ ਇੱਕ ਬੈਰਿੰਗ ਆ, ਕੋਈ ਨਾਪਾ ਤੋਲਾ ਨਹੀਂ ਕਦੇ ਕਰਿਆ। ਬਾਬਾ ਵਿਸ਼ਵਕਰਮਾ ਜੀ ਦੀ ਇੰਨੀ ਕਿਰਪਾ ਨਾਲ ਵੀ ਕਦੇ ਰੋਡ ਦੇ ਰਾਹ ਦੇ ਗੱਭੇ ਕਲੱਚ ਨਹੀਂ ਖੋਲਿਆ ਹੈਗਾ ਹਨਾ। ਬਾਕੀ ਜਿਵੇਂ ਧੜਕਾ ਮਸ਼ੀਨ ਕਰਨ ਲੱਗ ਜਾਂਦੀ ਆ, ਆਪਾਂ ਬਾਹਰ ਵਾਲੀਆਂ ਮਸ਼ੀਨਾਂ ਆਉਂਦੀਆਂ ਹਨਾ, ਵਾਈਬ੍ਰੇਸ਼ਨ ਕਰਨ ਲੱਗ ਜਾਂਦੀ ਆ। ਉਹ ਤੁਹਾਨੂੰ ਦੱਸਿਆ ਤਾਂ ਵੀ ਮੋਮਬੱਤੀ ਵਾਲੇ ਬੈਰਿੰਗ ਆ ਜਿਹੜੇ ਹਨਾ, ਇਹ ਜ਼ਰੂਰ ਸਭ ਤੋਂ ਪਹਿਲਾਂ ਤਾਂ ਛਤਰੀ ਵਾਲੇ ਪੈਪ ਤੋੜਦੀ ਆ, ਹੋਰ ਕੁਛ ਕਰੇ ਨਾ ਕਰੇ, ਛਤਰੀ ਵਾਲੇ ਪੈਪ ਨਾ ਜਿਹੜੇ ਉਹ ਤੋੜਨ ਲੱਗ ਜਾਂਦੀ ਆ ਮਸ਼ੀਨ ਕੋਈ ਵੀ ਹੋਵੇ ਚਾਹੇ। ਇਹਦੇ ਬੈਰਿੰਗਾਂ ਵਿੱਚ ਦੇਖਣ ਨੂੰ ਠੀਕ ਲੱਗਣਗੇ, ਆਪਾਂ ਬੈਰਿੰਗ ਇੱਕ ਸਿਰਫ ਚੇਂਜ ਕਰ ਦਿਆ ਕਰੋ। ਬਾਕੀ ਚੇਂਜਰ ਦੇ ਬੈਰਿੰਗ ਜ਼ਰੂਰ ਦੇਖਿਆ ਕਰੋ, ਇਹਦੇ ਰਿੰਗ ਵਗੈਰਾ ਹਨਾ ਵਿੱਚ ਗੁੱਲਾ ਸਾਰੇ। ਇਹ ਇਹ ਚੇਂਜਰ ਹੋ ਗਿਆ ਔਰ ਕਲੱਚ ਵਾਲੇ ਉਹ ਮੋਮਬੱਤੀ ਵਾਲੇ ਸ਼ਾਫਟ ਵਾਲੇ ਬੈਰਿੰਗ ਹੋ ਗਏ। ਇਹ ਵਾਈਬ੍ਰੇਸ਼ਨ ਦੇ ਵਿੱਚ ਬਹੁਤ ਬੜਾ ਰੋਲ ਆ ਇਹਦਾ, ਬਾਰੇ ਵੀਰ ਬਣ ਕੇ ਸਾਰੇ ਹਨਾ ਵੀ ਧਿਆਨ ਰੱਖ ਕੇ ਚੱਲਣਾ ਚਾਹੀਦਾ। ਚਲੋ ਬਾਕੀ ਇਹ ਕਹਿਣਗੇ ਵੀ ਬਾਈ ਵੱਡਾ ਫੋਰਮੈਨ ਆ ਗਿਆ, ਫਲਾਣਾ ਆ ਗਿਆ, ਵੀ ਜਿੰਨੇ ਜਿੰਨੇ ਕੁ ਜੋਗੇ ਵੀਰ ਹੈਗੇ ਆ ਨਾ ਤੁਹਾਨੂੰ ਦੱਸੀ ਜਾਂਦੇ ਆ। ਚਲੋ ਮੇਰਾ ਵੀਰ ਭਰਾ ਕੋਈ ਨਵਾਂ ਹੈ ਨਾ, ਉਹਦੇ ਵਿੱਚ ਬਹੁਤ ਉਹਦਾ ਫਾਇਦਾ ਹੋ ਜਾਂਦਾ। ਉਹਨਾਂ ਦੀ ਬਾਈ ਰਿਕੁਐਸਟ ਹੁੰਦੀ ਹੈ ਮੈਨੂੰ ਵੀ ਹੈ ਨਾ ਵੀ ਬਾਈ ਯਾਰ ਜ਼ਰੂਰ ਤੁਸੀਂ ਬੰਦ ਕਰਤਾ, ਅੱਗੇ ਤੁਸੀਂ ਦੱਸਤੇ ਤੇ ਆਪਾਂ ਬਾਈ ਤਾਂ ਨਾ ਬੰਦ ਕਰਤਾ ਦਾ ਵੀ ਵਿੱਚ ਕਮੈਂਟ ਯਾਰ ਜੇ ਕੋਈ ਚੰਗੀ ਵੀਡੀਓ ਪਾਉਂਦਾ ਹਨਾ, ਉਹਦੇ ਵਿੱਚ ਵੀ ਮਾੜੇ ਕਮੈਂਟ ਕਰਨੇ ਤਾਂ ਗਲਤ ਗੱਲ ਆ। ਬਾਕੀ ਇੱਕ ਦੋ ਵੀਰ ਹੈਗੇ ਆ ਜਿਹੜੇ ਹਨਾ ਮੇਰੀ ਫੈਮਿਲੀ ਰਿਲੇਟਡ ਵੀ ਮੈਨੂੰ ਗਲਤ ਬੋਲਦੇ ਆ, ਐ ਫਲਾਣਾ ਧਮਕਾ। ਬਾਈ ਜੇ ਕੋਈ ਮਿਹਨਤ ਕਰਦਾ ਹੈ ਨਾ ਤਾਂ ਅਗਲਾ ਆਪਣੀ ਦੁਨੀਆ ਇਹੋ ਜਿਹੀ ਆ, ਜੇ ਕੋਈ ਮਿਹਨਤ ਕਰਕੇ ਅੱਗੇ ਆਉਂਦਾ ਤਾਂ ਉਹਨੂੰ ਬਾਈ ਉੱਠਣ ਦਿੰਦੇ ਨਹੀਂ ਹਨਾ। ਅਗਲਾ ਕਹਿੰਦਾ ਯਾਰ ਕਾਹਤੇ ਉੱਠ ਗਿਆ ਇਹ, ਵੀ ਨਸ਼ੇ ਕਾਹਤੇ ਨਾ ਕਰਨ ਲੱਗ ਗਿਆ ਇਹ ਹਨਾ, ਗਲਤ ਕੰਮ ਕਾਹਤੇ ਨਾ ਕਰਨ ਲੱਗ ਗਿਆ, ਲੜਾਈਆਂ ਕਾਹਤੇ ਕਰਨ ਲੜਾਈਆਂ ਕਾਹਤੇ ਨਾ ਕਰਨ ਲੱਗ ਗਿਆ ਇਹ, ਜੇ ਮਿਹਨਤ ਕਾਹਤੇ ਕਰਨ ਲੱਗ ਗਿਆ। ਉਹ ਚੀਜ਼ ਤੇ ਆਪਣੇ ਲੋਕ ਇਹੋ ਜਿਹੇ ਵੀ ਇਹਨੂੰ ਪਿੱਛੇ ਹਟਾਉਣਾ ਚਾਹੁੰਦੇ ਹਰੇਕ ਬੰਦੇ ਨੂੰ। ਪਰ ਮਾਲਕ ਦੀ ਕਿਰਪਾ ਹੈ ਨਾ, ਜਿੰਨੇ ਕਰਦੇ ਆ ਉਹ ਉਨੇ ਅਸੀਂ ਬਾਈ ਢੀਠ ਹੁੰਦੇ ਜਾਂਦੇ ਹਾਂ, ਆਪਾਂ ਪਰਵਾਹ ਨਹੀਂ ਕਰਦੇ ਉਹਨਾਂ ਦੀ ਇੱਕ ਪੈਸੇ ਦੀ ਵੀ। ਬਾਕੀ ਇਹਦੀ ਫਿਟਿੰਗ ਆ ਜਿਹੜੀ ਹਨਾ ਹੁਣ ਕਰੀ ਜਾਂਦੇ ਆ, ਸਟਾਫ ਬੱਕਰ ਖੋਲੇ ਨਹੀਂ ਹੈ ਨਾ, ਉਹਨਾਂ ਦੀ ਸਟੋਕ ਆ ਜਿਹੜੀ, ਇਹ ਵੀ ਜਿੱਦਣ ਖੋਲੇ ਆ ਨਾ ਤੁਹਾਨੂੰ ਜ਼ਰੂਰ ਦਿਖਾਊਂਗਾ ਵੀਡੀਓ ਦੇ ਵਿੱਚ। ਇੱਕ ਨਾ ਤਾਂ ਬਾਈ ਬੰਦ ਦੇ ਵਿੱਚ ਤਾਂ ਨਾ ਪਤਾ ਲੱਗਦਾ ਨਹੀਂ ਤੁਹਾਨੂੰ, ਉਹ ਵੀ ਜਿੱਦਣ ਆਪਾਂ ਕਰਾਂਗੇ ਇਹਦੀ ਕਿਤੇ ਸਰਵਿਸ ਫਿਰ ਜ਼ਰੂਰ ਦੱਸਾਂਗੇ। ਬਾਕੀ ਹੁਣ ਉਹਦੇ ਗੇਅਰ ਵਾਲੇ ਬ੍ਰੇਕ ਆ ਨਵੀਂ ਦੇ ਹਨਾ, ਇਹਦੇ ਡਰਮ ਆ, ਇਹ ਵੀ ਸਮਾਂ ਦਾ ਦੇਖ ਲਓ ਵੀ ਡਰਮ ਵਾਲੇ ਬ੍ਰੇਕ ਵੀ ਹਨਾ, ਮਸ਼ੀਨਾਂ ਘਾਟੀਆਂ ਚੜ੍ਹਦੀਆਂ ਤੀਆਂ ਉਤਰਦੀਆਂ ਤੀਆਂ, ਪਰ ਇਹ ਬਾਈ ਸਿਸਟਮ ਬੰਦਿਆਂ ਦਾ ਫਰਕ ਪੈ ਗਿਆ। ਅੱਜ ਹੁਣ ਨਾ ਆਪਾਂ ਨੂੰ ਵੀ ਹਰੇਕ ਬੰਦਾ ਕਹਿੰਦਾ ਯਾਰ ਮੇਰੇ ਤੇ ਵੀ ਹੈ ਨਾ, ਮੈਨੂੰ ਵੀ ਫੋਨ ਕਹੀ ਉਹਨਾਂ ਨੇ ਬਾਈ ਡਿਸਕ ਬ੍ਰੇਕਾਂ ਕਾਮਯਾਬ ਆ ਕਿ ਤੇਲ ਵਾਲੀਆਂ ਬ੍ਰੇਕਾਂ ਕਾਮਯਾਬ ਆ। ਬਾਈ ਜੇ ਆਪਾਂ ਹੁਣ ਤੇਲ ਵਾਲੀਆਂ ਬ੍ਰੇਕਾਂ ਦੇਖੀਏ ਨਾ ਤਾਂ ਤੇਲ ਵਾਲੀਆਂ ਵੀ ਗਲਤ ਆ, ਜੇ ਆਪਾਂ ਹੁਣ ਡਿਸਕ ਦੇਖੀਏ ਉਹ ਵੀ ਗਲਤ ਆ। ਅਸਲ 'ਚ ਬ੍ਰੇਕਾਂ ਤਾਂ ਜਿਹੜੀਆਂ ਆਹ ਤੀਆਂ ਡਰਮਾਂ ਦੇ ਵਿੱਚ ਲੈਦਰ ਆ ਨਾ, ਇਹਦਾ ਜਿਹੜਾ ਹੁਣ ਤੁਹਾਨੂੰ ਮੈਂ ਦੱਸਦਾ ਡਿਸਕ ਬ੍ਰੇਕਾਂ ਦਾ ਫਾਇਦਾ ਇਹ ਤਾਂ ਵੀ ਜਿੱਥੇ ਬ੍ਰੇਕ ਮਾਰੇ ਮਸ਼ੀਨ ਪਿੱਛੇ ਤੋਂ ਟਾਇਰ ਚੱਕ ਕੇ ਮਸ਼ੀਨ ਉੱਥੇ ਹੀ ਜਾਮ ਹੋ ਜਾਂਦੀ ਆ। ਪਰ ਉਹਦਾ ਰਿਸਕ ਆ ਬਾਈ ਹੈ ਨਾ, ਜਦੋਂ ਉਹਦੇ ਵਿੱਚ ਨਾ ਕੂੜ ਕਬਾੜ ਫਸਦਾ ਕਣਕ ਦਾ, ਜਿਵੇਂ ਹੁਣ ਕਣਕ ਦਾ ਸੀਜ਼ਨ ਆ, ਉਹਦੇ ਵਿੱਚ ਕਿਆ ਹੈ ਨਾ ਫੂਸ ਪਰਾਲ ਜਾਂ ਫਸ ਕੇ ਜਦੋਂ ਬਾਈ ਡਿਸਕ ਦੇ ਨਾਲ ਚੱਕ ਕੇ ਚੱਲਦਾ, ਉਹਦਾ ਅੱਗ ਲਾਉਣ ਦਾ ਬਹੁਤ ਖਤਰਾ ਰਹਿੰਦਾ। ਜਿਹੜੀਆਂ ਹੁਣ ਤੇਲ ਵਾਲੀਆਂ ਬ੍ਰੇਕਾਂ ਇਹਨਾਂ ਦਾ ਕੀ ਆ ਵੀ ਜਦੋਂ ਜਿੰਨਾ ਟਾਈਮ ਆਪਣੇ ਐਕਸਲ ਆ ਹਨਾ ਸਹੀ ਆ, ਕਪਲੀਨਾ ਐਕਸਲ ਸਹੀ ਆ, ਉਨਾ ਟਾਈਮ ਬਾਈ ਬ੍ਰੇਕ ਆ। ਬਾਈ ਚਾਂਸ ਕਿਤੇ ਰੋਡ ਜਾਂ ਕਿਤੇ ਵੀ ਰੱਬ ਨਾ ਕਰੇ ਕੋਈ ਐਕਸਲ ਦੀ ਹੈ ਨਾ ਕਪਲੀਨ ਸਲਿੱਪ ਕਰ ਜਾਂਦੀ ਹੈ, ਕਈ ਵਾਰੀ ਟੁੱਟ ਜਾਂਦਾ ਐਕਸਲ, ਉੱਥੇ ਬਾਈ ਬ੍ਰੇਕਾਂ ਬਿਲਕੁਲ ਉਹ ਗੇਅਰ ਦੇ ਨਾਲ ਆ। ਜਿਹੜੀ ਡਿਸਕ ਬ੍ਰੇਕ ਆ ਨਾ, ਬਾਈ ਚਾਂਸ ਐਕਸਲ ਟੁੱਟ ਵੀ ਜਾਵੇ, ਐਕਸਲ ਦੇ ਚਾਹੇ ਚਾਰ ਟੁੱਟੇ ਹੋਣ, ਕਪਲੀਨ ਗਿਰ ਜਾਵੇ ਨਿਕਲ ਕੇ, ਪਰ ਜਿਹੜੀ ਬ੍ਰੇਕ ਆਪਣੀ ਹੈ ਨਾ ਉਹਦੇ ਵਿੱਚ ਪੂਰਾ ਵਰਕ ਕਰੂਗੀ। ਕਿਉਂ ਉਹ ਆਪਣੇ ਪਿਨੀਅਨ ਤੇ ਆ ਬ੍ਰੇਕਾਂ। ਪਿਨੀਅਨ ਤਾਂ ਤੁਹਾਨੂੰ ਪਤਾ ਹੀ ਇਹਦੇ ਚਾਂਸ ਬਹੁਤ ਘੱਟ ਹੁੰਦੇ ਟੁੱਟਣ ਦੇ। ਵੀ ਸਾਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ, ਸਾਡੇ ਕੋਲ ਬਾਈ ਕਦੇ ਅੱਜ ਤੱਕ ਨਾ ਪਿਨੀਅਨ ਨਾ ਕਦੇ ਐਕਸਲ ਟੁੱਟਿਆ ਤਾਂ ਹੈ ਨਹੀਂ। ਪਰ ਚਲੋ ਜਦੋਂ ਕਹਿੰਦੇ ਲੋਹਾ ਨਾ, ਇਹਦਾ ਕੋਈ ਉਤਵਾਰ ਨਹੀਂ ਹੈਗਾ, ਭਰੋਸਾ ਨਹੀਂ ਹੈਗਾ ਕੋਈ, ਜਿੰਨਾ ਮਰਜ਼ੀ ਇਹਨੂੰ ਮੋਟਾ ਕਰ ਲਓ, ਜਿੰਨਾ ਮਰਜ਼ੀ ਇਹਨੂੰ ਹੈਵੀ ਕਰ ਲਓ, ਇਹਦਾ ਕੋਈ ਇਤਬਾਰ ਨਹੀਂ। ਇਹ ਆ ਡਿਸਕ ਬ੍ਰੇਕਾਂ ਦਾ ਫਾਇਦਾ ਜਾਣੀ ਇਹ ਆ ਵੀ ਜਦੋਂ ਆਪਣੀ ਮਸ਼ੀਨ ਆ ਨਾ ਐਕਸਲ ਟੁੱਟ ਜਾਂਦਾ, ਕੋਈ ਗੱਲਬਾਤ ਹੁੰਦੀ ਆ, ਤਾਂ ਆਪਣਾ ਜਿਹੜਾ ਇਹ ਆ ਚੱਕਾ ਹੈ ਨਾ, ਬ੍ਰੇਕ ਆ ਜਿਹੜੇ ਫੇਲ ਨਹੀਂ ਹੁੰਦੇ। ਜਿਹੜੇ ਹੁਣ ਤੇਲ ਵਾਲੇ ਬ੍ਰੇਕ ਆ ਉਹ ਗੇਅਰ ਦੇ ਨਾਲ ਡਰਮ ਆ, ਜਦੋਂ ਕਿਤੇ ਐਕਸਲ ਟੁੱਟਦਾ ਜਾਂ ਕੋਈ ਐਕਸਲ ਦੀ ਕਪਲੀਨ ਖਰਾਬ ਹੁੰਦੀ ਹੈ ਨਾ, ਵੀ ਉਹਦੇ ਵਿੱਚ ਮਸ਼ੀਨ ਰਿਸਕ 'ਚ ਆ ਬਹੁਤ, ਰੋਕਦੀ ਨਹੀਂ ਹੈਗੀ। ਹੁਣ ਇੱਕ ਐਕਸਲ ਟੁੱਟ ਕੇ ਇੱਕ ਬ੍ਰੇਕ ਲੱਗੇ ਨਾ ਤੇ ਸਪੀਡ ਦੇ ਵਿੱਚ ਮਸ਼ੀਨ ਤੇ ਜਾਂਦੀ ਤੇ ਇੱਕ ਬ੍ਰੇਕ ਲਾਊ ਬੰਦਾ, ਇੱਕ ਐਕਸਲ ਮੰਨ ਲਓ ਕੋਈ ਫ੍ਰੀ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ ਤਾਂ ਮਸ਼ੀਨ ਇੱਕ ਬ੍ਰੇਕ ਤਾਂ ਤੁਹਾਨੂੰ ਪਤਾ ਹੀ ਹੈ, ਮਾੜਾ ਜਿਹਾ ਬ੍ਰੇਕ ਜ਼ਿਆਦਾ ਲੱਗਦਾ ਹੋਵੇ ਉਹ ਵੀ ਦੱਸਣ ਲੱਗ ਜਾਂਦਾ ਨਾ, ਮਸ਼ੀਨ ਚੱਕ ਕੇ ਦੂਏ ਪਾਸੇ ਮਾਰਦਾ। ਇਹ ਚੀਜ਼ ਦਾ ਮੇਰਾ ਵੀਰ ਰੱਖਿਓ ਖਿਆਲ ਹਨਾ। ਡਿਸਕ ਬ੍ਰੇਕਾਂ ਜਿਹੜੀਆਂ ਆਹ ਬ੍ਰੇਕਾਂ ਮੈਂ ਤਾਂ ਸਭ ਤੋਂ ਨਜ਼ਾਰੇ ਵਾਲੀਆਂ ਦੇਖੀਆਂ ਬਾਈ, ਨਾ ਕੋਈ ਲੈਦਰ ਖਰਾਬ ਹੁੰਦਾ ਛੇਤੀ, ਸਸਤੇ ਲੈਦਰ ਆ, ਡਰਮ ਆ ਹਨਾ ਬਾਈ। ਜੇ ਕਿਤੇ ਡਰਮ ਨੂੰ ਖਰਾਬ ਵੀ ਹੁੰਦਾ, ਸੌ ਦੋ ਢਾਈ ਸੌ ਦਾ ਡਰਮ ਆ, ਕੋਈ ਇਹਦਾ ਰਿਸਕ ਨਹੀਂ, ਇਹਦੇ ਵਿੱਚ ਲੈਦਰ ਆ, ਉੱਪਰ ਤੇ ਕਵਰ ਆ, ਬੰਦ ਆ ਸਾਰਾ ਸਿਸਟਮ ਹਨਾ। ਵੀ ਅੱਗੇ ਦੇਖ ਲਓ ਤੁਸੀਂ ਪੁਰਾਣੇ ਬੰਦੇ ਹੁੰਦੇ ਜਿਹੜੇ ਆ ਨਾ, ਇਹਨਾਂ ਦੇ ਵਿੱਚ ਹੀ ਮਸ਼ੀਨਾਂ ਚਲਾਉਂਦੇ ਤੇ। ਅੱਜ ਕੱਲ੍ਹ ਬਈ ਕੀ ਆ, ਨਵੇਂ ਮੁੰਡੇ ਆ, ਖੂਨ ਹਨਾ, ਸਾਰੀ ਪਨੀਰੀ ਨਵੀਂ ਆ, ਵੀ ਜਦੋਂ ਕਿਤੇ ਆਫਤ ਪੈਂਦੀ ਆ ਨਾ, ਫਿਰ ਬਈ ਨਵੇਂ ਦਾ ਬ੍ਰੇਕ ਵੀ ਨਹੀਂ ਲੱਗਦੇ। ਪੁਰਾਣੇ ਜਿਹੜੇ ਆਪਣੇ ਫੋਰਮੈਨ ਹੁੰਦੇ, ਉਸਤਾਦ ਵਗੈਰਾ ਨਾ, ਸਾਰੇ ਸਾਡੇ ਉਸਤਾਦ ਦੇ ਚਲੋ ਪੁਰਾਣੇ, ਉਹਦੇ ਨਾਲ ਇਹਨਾਂ ਬ੍ਰੇਕਾਂ ਦੇ ਵਿੱਚ ਖੁਸ਼ ਤੇ ਬਹੁਤ ਕੰਪਨੀਆਂ ਜਿਹੜੀਆਂ ਹੁਣ ਵੀ ਇਹ ਬ੍ਰੇਕ ਦੀ ਮੰਗ ਪੂਰੀ ਕਰਦੇ ਆ ਕਿਸਾਨਾਂ ਦੀ। ਚਲੋ ਬਾਕੀ ਦਿਖਾਵਾਂਗੇ ਤੁਹਾਨੂੰ ਹੋਰ ਅੱਗੇ ਵੀ ਹਨਾ। ਹਜੇ ਡੈਕਸ਼ਨ ਕੋਈ ਪੱਟੀ ਨਹੀਂ, ਨਹੀਂ ਤਾਂ ਡੈਕਸ਼ਨ ਬਾਰੇ ਵੀ ਜਾਣਕਾਰੀ ਦਿੰਦੇ। ਕਈ ਮੈਨੂੰ ਬਹੁਤ ਵੀਰਾਂ ਦੇ ਹਨਾ ਇਹ ਉਹ ਤੇ ਵੀ ਬਾਈ ਜ਼ਰੂਰ ਯਾਰ ਦੱਸਿਆ ਕਰੋ। ਬਾਕੀ ਬਾਸਕਟ ਦੀ ਗੱਲ ਕਰੀਏ ਆਪਾਂ ਹਨਾ, ਆਪਾਂ ਜਿਹੜੀ ਬਾਸਕਟ ਆ ਹੁਣ ਫੋਨ ਬਹੁਤ ਆਉਂਦੇ ਤੇ ਮੈਨੂੰ ਵੀ ਸੀਜ਼ਨ ਤੋਂ ਪਹਿਲਾਂ, ਬਾਈ ਇੱਕ ਸੌ ਪੰਜ ਵਾਲੀ ਪਾਈਏ ਜਾਂ ਇੱਕ ਸੌ ਦਸ ਵਾਲੀ ਪਾਈਏ। ਆਪਾਂ ਬਾਈ ਕੋਈ ਇੱਕ ਸੌ ਪੰਜ ਵਾਲੀ ਨਹੀਂ ਪਾਉਂਦੇ, ਕੋਈ ਦਸ ਵਾਲੀ ਨਹੀਂ ਪਾਉਂਦੇ। ਨਵੀਂ ਮਸ਼ੀਨ ਦੇ ਵਿੱਚ ਵੀ ਆਉਣੀ ਬਾਸਕਟ ਆ ਜਿਹੜੀ ਨੜਿਨਵੇਂ ਤਾਰਾਂ ਵਾਲੀ ਆ। ਸਿਰਫ ਇੱਕ ਸੈਟਿੰਗ ਆ ਜਿਹੜੀ ਹੈ ਨਾ, ਸੈਟਿੰਗ ਵਧੀਆ ਹੋਵੇ। ਹੁਣ ਆਹ ਜਿਹੜੀ ਬਾਸਕਟ ਆ ਇਹਦੇ ਵਿੱਚ ਵੀ ਨੜਿਨਵੇਂ ਤਾਰਾਂ ਸਾਡੀ ਦਸ਼ਮੇਸ਼ ਦੇ ਵੀ ਨੜਿਨਵੇਂ ਤਾਰਾਂ ਦੇ ਵਿੱਚ ਵੀ ਹੈ ਨਾ। ਜਦੋਂ ਬਾਈ ਹੁਣ ਆਪਾਂ ਅੱਜ ਕੱਲ੍ਹ ਕੀ ਆ ਕਹਿ ਦਿੰਦੇ ਆ ਬਾਈ ਮੱਖੀ ਨਹੀਂ ਆਉਣ ਤੇ ਹਟਦੀ। ਹੁਣ ਤੁਹਾਨੂੰ ਮੱਖੀ ਦੀ ਗੱਲ ਵੀ ਦੱਸ ਦਿੰਦਾ, ਜਿਹੜਾ ਕਣਕ ਵਾਲਾ ਹਨਾ, ਹੁਣ ਮਸ਼ੀਨਾਂ ਚੱਲਣੀਆਂ ਸਾਰੀਆਂ ਐਮਪੀ ਦੇ ਵਿੱਚ, ਮੈਨੂੰ ਵੀ ਕਾਫੀ ਫੋਨ ਆਉਣਗੇ ਬਾਈ ਯਾਰ ਮੱਖੀ ਦਾ ਕੀ ਇਲਾਜ ਕਰੀਏ, ਮੱਖੀ ਆਉਣ ਤੇ ਨਹੀਂ ਹਟਦੀ, ਅਸੀਂ ਬਾਸਕਟ ਵੀ ਇੱਕ ਸੌ ਦਸ ਵਾਲੀ ਪਾ ਲਏ, ਇੱਕ ਸੌ ਪੰਜ ਵਾਲੀ ਪਾ ਲਏ। ਮੈਂ ਬਾਈ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਜਿੰਨਾ ਟਾਈਮ ਨਾ ਤੁਹਾਡੀ ਫਸਲ ਪ੍ਰੋਪਰ ਪੱਕਦੀ ਨਹੀਂ, ਉਨਾ ਟਾਈਮ ਤੁਹਾਡੀ ਬਾਸਕਟ ਥ੍ਰੈਸ਼ਰ ਮੱਖੀ ਨਹੀਂ ਹਟਾ ਸਕਦੀ। ਜਦੋਂ ਕਣਕ ਪੱਕ ਗਈ ਬਾਅਦ ਚ ਮੱਖੀ ਕਾਹਤੇ ਨਹੀਂ ਆਉਂਦੀ? ਆਪਾਂ ਜਦੋਂ ਸੀਜ਼ਨ ਦੇ ਦਸ ਕੁ ਦਿਨ ਲੰਘ ਜਾਂਦੇ ਆ, ਪੰਜ ਸੱਤ ਦਿਨ ਲੰਘਣ ਤੋਂ ਬਾਅਦ ਮੱਖੀ ਕਾਹਤੋਂ ਨਹੀਂ ਆਉਂਦੀ ਕਣਕ ਦੇ ਵਿੱਚ, ਇਹ ਵੀ ਹੈ ਨਾ ਸੋਚਿਆ ਕਰੋ ਵੀ ਉਹੀ ਸਾਡੀ ਬਾਸਕਟ ਆ, ਉਹੀ ਸਾਡਾ ਥ੍ਰੈਸ਼ਰ ਆ। ਇਹਨਾਂ ਦੇ ਕੀ ਆ ਨਾ ਐਮਪੀ ਦੇ ਵਿੱਚ ਕੀ ਹੁੰਦਾ, ਜਦੋਂ ਬੱਲ ਮਾੜੀ ਜਿਹੀ ਐ ਮੁੜ ਗਈ, ਇਹਨਾਂ ਨੇ ਕਹਿਣਾ ਜੀ ਇਹ ਤਾਂ ਬਹੁਤ ਪੱਕ ਗਈ, ਇਹ ਤਾਂ ਰਾਤ ਨੂੰ ਵੱਢੋ ਝੜ ਜਾਊਗੀ। ਹੁਣ ਆਪਣੇ ਪੰਜਾਬ ਦੇ ਵਿੱਚ ਬੱਲੀ ਐਨ ਬਿਲਕੁਲ ਐ ਮੁੜ ਕੇ ਜਦ ਮੁੜ ਜਾਂਦੀ ਆ, ਫੇਰ ਆਪਾਂ ਕਣਕ ਵੱਢਦੇ ਆ, ਉੱਥੇ ਕਾਹਤੇ ਮੱਖੀ ਨਹੀਂ ਆਉਂਦੀ? ਤਾਂ ਹੀ ਨਹੀਂ ਬਈ ਆਉਂਦੀ। ਇੱਕ ਆਪਣੇ ਬੀਜ ਇੱਕ ਬੀਜ ਹੁੰਦਾ ਨਾ ਬਰਾਬਰ। ਹੁਣ ਇੱਥੇ ਕੀ ਆ, ਇਹ ਮੰਨ ਲਓ ਜੇ ਵਿੱਘਾ, ਵਿੱਘੇ ਦੇ ਵਿੱਚ ਘੱਟੋ ਘੱਟ ਵੀ ਦੋ ਇੱਕ ਦੋ ਵਿਸਵੇ ਜਗ੍ਹਾ ਇਹੋ ਜਿਹੀ ਹੋਊਗੀ ਜਿਹਨਾਂ ਇੱਕ ਦੋ ਵਿਸਵੇ ਦੇ ਵੀ ਜਿਨ੍ਹਾਂ ਦੇ ਵਿੱਚ ਥੱਲੇ ਕਣਕ ਆ ਜਿਹੜੀ ਉਹਦਾ ਪੱਕ ਗਈ, ਜਿਹੜੀ ਉੱਪਰ ਬੱਲੀਆਂ ਉਹ ਹਰੀਆਂ। ਇਹ ਚੀਜ਼ ਬਹੁਤ ਕੰਬਾਈਨ ਵਾਲਿਆਂ ਨੂੰ ਕਮਿਊਜ਼ ਕਰਦੀ ਆ। ਉਹਦੇ ਚੱਕਰ ਦੇ ਵਿੱਚ ਨਾ ਆਪਾਂ ਮੱਖੀ ਦੇ ਮਗਰ ਪੈ ਜਾਂਦੇ ਆ। ਬਈ ਇਹ ਕਣਕ ਨੂੰ ਨਾ ਤਾਂ ਪ੍ਰੋਪਰ ਪਕਾਉਂਦੇ ਆ। ਹੁਣ ਆਪਣੇ ਉਹ 'ਚ ਵੀ ਨੜਿਨਵੇਂ ਤਾਰਾਂ ਵਾਲੀ ਆ, ਇਹ 'ਚ ਵੀ ਨੜਿਨਵੇਂ ਵਾਲੀ ਆ ਹਨਾ। ਤੁਹਾਨੂੰ ਬਾਕੀ ਤੁਸੀਂ ਸਫਾਈ ਸਮੇਂ ਦੇ ਕੰਮ ਦੀ, ਚਲੋ ਇਹ ਕਿਹੜਾ ਵੀਡੀਓ ਪਹਿਲੀ ਵਾਰੀ ਦੇਖਣੀ ਐਤਕੀ, ਅੱਗੇ ਵੀ ਤੁਸੀਂ ਦੇਖਦੇ ਆ ਵੀ ਵੀਡੀਓ ਆਪਣੀ ਸਫਾਈ ਜਿਹੜੀ ਹਨਾ ਮਸ਼ੀਨ ਦੀ ਫੁੱਲ ਦਿੰਦੇ ਹੁੰਦੇ ਆ ਆਪਾਂ। ਇਹ ਚੀਜ਼ ਆ ਵੀ ਜਦੋਂ ਤੱਕ ਫਸਲ ਨਹੀਂ ਪੂਰੀ ਪੱਕਦੀ ਉਦੋਂ ਤੱਕ ਤਾਂ ਕਣਕ ਦੀ ਵਾਢੀ ਦਾ ਸਵਾਦ ਨਹੀਂ ਆਉਂਦਾ। ਬਾਕੀ ਇਹ ਥ੍ਰੈਸ਼ਰ ਬਾਸਕਟਾਂ ਦਾ ਬਾਈ ਕੋਈ ਕਸੂਰ ਨਹੀਂ ਹੁੰਦਾ ਨਾ, ਐਵੇਂ ਆਪਾਂ ਫਾਲਤੂ ਖਰਚ ਕਰ ਬੈਠਦੇ ਆ। ਕਦੇ ਕਹਿੰਦੇ ਆ ਜੀ ਇਹ ਹੋ ਗਿਆ ਬਾਸਕਟ ਇੱਕ ਸੌ ਪੰਜ ਵਾਲੀ ਪਾ ਲਓ, ਇੱਕ ਸੌ ਚਾਰ ਵਾਲੀ ਪਾ ਲਓ, ਕੋਈ ਲੋੜ ਨਹੀਂ ਬਾਈ ਕਿਸੇ ਨੂੰ ਵੀ ਹੈ ਨਾ ਪਾਉਣ ਦੀ। ਵੀ ਜਦੋਂ ਕਣਕ ਪ੍ਰੋਪਰ ਪੂਰੀ ਪੱਕ ਗਈ ਉਦੋਂ ਫਿਰ ਬਾਸਕਟ ਚਾਹੇ ਤੁਸੀਂ ਨੱਬੇ ਤਾਰਾਂ ਵਾਲੀ ਪਾ ਲਓ, ਉਹਦੇ ਵਿੱਚ ਵੀ ਤੁਹਾਡੀ ਹੈ ਨਾ ਜਿਹੜੀ ਇਹ ਆ ਸਾਫ਼ ਐਨ ਪੂਰੀ ਕਣਕ ਦਾ ਦਾਣਾ ਜਿਹੜਾ ਇਹਨੂੰ ਪੂਰਾ ਸਾਫ਼ ਆਊਗਾ। ਚਲੋ ਠੀਕ ਹੈ ਜੀ, ਬਾਕੀ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ। ਬਾਕੀ ਜੇ ਵੀਡੀਓ ਚੰਗੀ ਲੱਗੀ ਹੈ ਨਾ, ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।